ਹਾਂ, ਮੈਂ ਬੇਨਤੀ ਕਰੂੰਗਾ ਇੱਧਰ ਗੁਰਜੋਤ, ਤੂੰ ਮੇਰੇ ਲਾਗੇ ਖੜ ਜਾ ਮੇਰਾ ਵੀਰ, ਜੇ ਪਲੇਅਰਾਂ ਦੇ ਨਾਮ ਬੁਲਾਉਣੇ ਆ। ਗੁਰਜੋਤ ਸਿੰਘ। ਹਾਂ, ਸਾਰੇ ਪ੍ਰਬੰਧਕ ਵੀਰ ਮੇਰੇ ਲਈ ਸਤਿਕਾਰਯੋਗ ਆ, ਕਿਉਂਕਿ ਰਸਤੇ ਵਿੱਚ ਥੋੜਾ ਸੜਕ ਥੋੜੀ ਠੀਕ ਨਹੀਂ। ਉਹਨਾਂ ਟੀਮਾਂ ਨੂੰ ਬੁਲਾ ਵੀ ਮੰਗਿਆ, ਹੁਣ ਤੂੰ ਇੱਧਰ ਉੱਧਰ ਗੇੜੀਆਂ ਨਾ ਕੱਢ ਕੇ ਟੀਮਾਂ ਸਾਸਰਾ ਕਿਹੜਾ ਐਨ ਅੱਜ ਚਰੀ ਚਰੀ ਜਵੜਦੇ ਟੰਗ ਦੇ ਬੰਦੇ ਇਹ ਕੀ ਚੱਪ ਨਿਕਲਦੇ ਕਿਦਾਂ। ਇੱਧਰ ਵੀ ਮੈਚ ਬਹੁਤ ਸੋਹਣਾ ਖੇਡਿਆ ਜਾ ਰਿਹਾ। ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਆ, ਰਿਸ਼ੀਆਂ ਮੁਨੀਆਂ ਯੋਧਿਆਂ ਫਕਰ ਫਕੀਰਾਂ ਸੂਰਬੀਰਾਂ ਦੀ ਧਰਤੀ, ਮਹਾਂਬਲੀਆਂ ਦੀ ਧਰਤੀ ਆ। ਆਲੇ ਵਾਲਾ ਫੱਤੇ ਵਾਲਾ ਪਿੰਡ ਆ। ਵਿੱਚ ਚੋਟੀਆਂ ਨੇ ਆਪਣੇ ਗੀਤਾਂ ਦੇ ਰਾਹੀਂ ਸੰਗਤਾਂ ਦਾ ਮਨੋਰੰਜਨ ਕੀਤਾ, ਆਪਣੇ ਗੀਤਾਂ ਦੇ ਨਾਲ ਜੋੜਿਆ। ਤੇ ਹੁਣ ਪੰਜਾਬੀਆਂ ਦੀ ਮਾਂ ਖੇਡ kabaddi ਦਾ ਪਹਿਲਾ ਜਿਹੜਾ ਮੈਚ ਉਹ ਸ਼ੁਰੂ ਹੋ ਚੁੱਕਾ। ਬਹੁਤ ਬਹੁਤ ਧੰਨਵਾਦ ਆ। ਲੈ ਵੀ ਜਿੰਦਾ ਮੇਹਰ ਸਿੰਘ ਵਾਲਿਆ, ਜੀ ਜ਼ਿੰਮੇਵਾਰੀ ਥੋੜੀ ਵੱਡੀ ਆ, ਤੂੰ ਵੀ ਆਪਣੀ ਕਲਾ ਦਾ ਪ੍ਰਦਰਸ਼ਨ ਕਰ ਲੈ। ਹੋਰ ਵੀ ਜਿਹੜਾ ਕੋਈ ਵੀਰ ਆਇਆ, ਤੁਸੀਂ ਵੀ ਆਪਣੀ ਕਲਾ ਦਾ ਪ੍ਰਦਰਸ਼ਨ ਕਰ ਲਓ। ਤੁਸੀਂ ਦੱਸੀ ਪ੍ਰੇਮ ਸਿੰਘ ਵੀ ਕਿਹੜੇ ਕਿਹੜੀਆਂ ਟੀਮਾਂ ਜਿਹੜਾ ਵੱਡਾ ਮੈਚ ਆ, ਉਹਨਾਂ ਨੂੰ ਆਪਾਂ ਕਾਲ ਕਰੀਏ। ਇੱਕ ਪਾਸੇ ਮੰਗਾ ਹਰੀਕੇ ਜਿਹੜੇ ਤਰਨਤਾਰਨ ਦੀ ਟੀਮ ਆ, ਦੂਜੀ ਜਿਹੜੀ ਟੀਮ ਉਹ ਦੱਸੋ ਕਿੱਥੋਂ ਦੀ ਆ? ਗੋਪੀ ਆਲੇ ਵਰਗਾ, ਗੋਪੀ ਆਲੇ ਵਰਗਾ ਖਾੜੇ 'ਚ ਲੈ ਕੇ ਵੀ ਆਪਣੀ ਟੀਮ ਆ। ਤੇ ਦੂਜੇ ਪਾਸੇ ਜਿਹੜੀ ਟੀਮ ਆ ਹਰੀਕੇ ਵਾਲੇ ਮੰਗੇ ਮਰੂਤੀ ਦੀ ਟੀਮ ਆ। ਲਓ ਇੱਧਰ ਗੁਰੂ ਦੇ ਖਾਲਸੇ ਦੀ ਪਈ ਹੋਈ ਰੇਡ ਖੇਡ ਮੈਦਾਨ ਵਿੱਚ ਕਿ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਰ ਛੱਡ ਗੇਤ। ਬੱਲੇ ਬੱਲੇ ਬੱਲੇ, ਮੈਨੂੰ ਲੱਗਦਾ ਆਹ ਇਲਾਕੇ ਵਿੱਚ ਵੱਡੇ ਵੱਡੇ ਮੱਲ ਆ। ਇੱਕ ਵਾਰੀ ਬਾਬਾ ਖਵਾਜਾ ਖੀਰ ਜੀ ਦੇ ਨਾਂ ਦੇ ਖੁੱਲ ਕੇ ਤਾੜੀ ਮਾਰ ਦਿਓ ਸਾਰੀ ਸੰਗਤ। ਹਾਂ, ਖੇਡ kabaddi ਵੱਡੀ ਆ, ਸਾਡਾ ਦੇ ਭੇੜ ਲਈ ਵੀ ਢੋਲੀ ਬਾਈ ਤੇਰਾ ਵੀ ਧੰਨਵਾਦ ਆ। ਲਓ ਖੇਡ ਮੈਦਾਨ ਜੱਫਾ ਲੱਗਣ ਜਾ ਰਿਹਾ, ਵੱਡਾ ਮੈਚ ਜਿਹੜਾ ਵੀ ਬਹੁਤ ਤਗੜਾ ਖੇਡਿਆ। ਇਹਨਾਂ ਦੋਵੇਂ ਟੀਮਾਂ ਤਿਆਰ ਹਨ, ਵੱਡੇ ਮੈਚ ਦੀਆਂ ਟੀਮਾਂ ਗਿਆ ਤੇ ਮੰਗਾ ਹਰੀਗਲਾ ਦੋਵੇਂ ਟੀਮਾਂ ਰੈਡੀ ਕਰਨਾ ਜਿਹੜਾ ਅਗਲਾ ਮੈਚ ਆ। ਲਓ ਸਾਹਮਣੇ ਖਾਲਸੇ ਦੀ ਰੇਡ ਪਈ ਹੋਈ ਤੇ ਚਾਰ ਖਿਡਾਰੀ ਤਿਆਰ ਬਰ ਤਿਆਰ ਨੇ ਕਿ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖਦਾ ਜਮਾਨਾ ਸਾਰਾ ਖੜ ਖੜ ਕੇ, ਡੱਕ ਲੈਂਦੇ ਜਾਫੀ ਮੂਹਰੇ ਅੜ ਅੜ ਕੇ, ਵੱਖਰਾ ਨਜ਼ਾਰਾ ਜਿਹਾ। ਬਾਬਾ ਸ਼ਿੰਦਰ ਸਿੰਘ ਜੀ ਉਹ ਵੀ ਚੇਚੇ ਤੌਰ ਤੇ ਪੁੱਜੇ ਨੇ, ਬਹੁਤ ਬਹੁਤ ਧੰਨਵਾਦ, ਜਲ ਦੀ ਸੇਵਾ ਕਰ ਰਹੇ ਆ। ਲਓ ਸਾਹਮਣੇ ਖੁੱਚ ਪੱਟੀ ਹੋਈ ਆ, ਲੱਗਿਆ ਪਿਆ ਜ਼ੋਰ ਦੋਨਾਂ ਖਿਡਾਰੀਆਂ ਦਰਮਿਆਨ। ਲਓ ਸਾਹਮਣੇ ਅੱਗੇ ਖਾਲਸਾ ਕਹਿੰਦੇ ਕੋਸ਼ਿਸ਼ ਕਰ ਰਿਹਾ ਨੰਬਰ ਲੈਣ ਦੀ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਪਤੰਦਰਾ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਹਜੇ ਮੁੰਡੇ ਕਹਿੰਦੇ ਸਾਗ ਦੀ ਗੰਦਲ ਵਰਗੇ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਬਾਲਾ ਬਾਲੀ ਛੇਤੀ ਨਹੀਂ ਕਰਨੀ। ਹਾਂ, ਪਿਆਰ ਦੀ ਖੇਡ ਪਿਆਰ ਨਾਲ, ਇਹਨੂੰ ਤੱਤੀ ਵਾਹ ਨਾ ਲੱਗੇ। ਮਾਂ ਸੋਹਣੀ ਖੇਡ kabaddi ਦੀ। ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਪਰਮਜੀਤ ਸਿੰਘ ਜੀ ਸਾਡੇ ਲੈਣਮਨ ਸਾਹਿਬ ਤੇ ਪ੍ਰੇਮ ਸਿੰਘ ਜੀ ਨੰਬਰਦਾਰ ਤੇ ਸਾਡੇ ਵੀਰ ਦੇਵ ਜੀ, ਹਰਪਾਲ ਸਿੰਘ ਜੀ, ਬਲਵਿੰਦਰ ਸਿੰਘ, ਨਾਲ ਲਾਡੀ ਬਾਈ ਦਾ, ਨਿਸ਼ਾਨ ਬਾਈ ਦਾ, ਸਿਮਰਨ, ਉਹਨਾਂ ਸਾਰੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਆ। ਗੁਲਜ਼ਾਰ ਸਿੰਘ ਆਲੇ ਵਰਗਾ ਜਿਹਦਾ ਪੁੱਤਰ ਕਹਿੰਦੇ ਪੰਜਾਬੀ ਸੱਭਿਆਚਾਰ ਨੂੰ ਮਾਣ। ਲਓ ਸਾਹਮਣੇ kabaddi ਫੇਰ ਪਈ ਹੋਈ ਆ। ਗੁਰਨੂਰ ਜਿੰਨੀਆਂ ਕਬੱਡੀਆਂ ਪਾਊਗਾ, ਨਿਸ਼ਾਨ ਫਤਿਹ ਵਾਲੇ ਵੱਲੋਂ ਓਨੇ ਸੌ ਸੌ ਦੇ ਮਾਨ ਸਨਮਾਨ ਹੋਣਗੇ। ਆ ਚੱਲੀ ਰੇਡ ਸੌ ਦੀ। ਇਹ ਗੁਰਨੂਰ ਆ ਤੇ ਨਿਸ਼ਾਨ ਬਾਈ ਕਹਿੰਦਾ ਵੀ ਆਪਾਂ ਸੌ ਸੌ ਦੇ ਜਿੰਨੀਆਂ ਰੇਡਾਂ ਭੱਜੂ ਓਨੇ ਮਾਨ ਸਨਮਾਨ। ਹਾਂ, ਬੰਦੇ ਮਾੜੇ ਮਾੜੇ ਪਿੱਛੇ ਨੂੰ ਵੀਰ ਜੀ, ਸਾਡੀ ਸੰਗਤ ਆ, ਮਾੜਾ ਮਾੜਾ ਪਿੱਛੇ ਨੂੰ ਹੋ ਜਾਓ। ਬਹੁਤ ਧੰਨਵਾਦ। ਆ ਸਵਾ ਸਰਕਲੀ ਹਾਂ, ਤਾਂ ਹੀ ਨਾ ਸੁਹਾਗ।
ਨਹੀਂ ਢੇਰੀ ਵਾਲਾ।
ਹਾਂ, ਜਿਵੇਂ ਘੋੜੇ ਨੂੰ ਛੱਡੀ ਦਾ ਨਾ, ਐ ਜਾਣੀਆਂ ਅੱਜ ਗੱਡੀਆਂ। ਲਓ ਇਹ ਇੱਥੇ ਇੱਥੇ ਬੱਲੇ ਬੱਲੇ ਬੱਲੇ, ਤਾੜੀ ਤਾੜੀ ਵੱਜ ਗਈ, ਮੇਲਾ ਬਣ ਗਿਆ, ਮੇਲਾ ਬਣ ਗਿਆ। ਇਹ ਇੱਥੇ ਇਹ ਇੱਥੇ ਲੈ- ਲੈ ਜੀ ਮੇਰੀ ਮੇਰਾ ਨੱਕ ਮਿਣ ਕੇ ਦਿੱਲੀ ਗਿਆ ਤਾਂ ਲਿਆ ਦੀ ਲਹਿੰਗਾ ਲੱਗ ਗਿਆ ਜੱਫਾ। ਸਾਡੇ ਪ੍ਰੇਮ ਸਿੰਘ ਜੀ ਨੰਬਰਦਾਰ ਸਾਹਿਬ, ਉਹਨਾਂ ਦਾ ਭਾਣਜਾ ਵੀ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ, ਬਹੁਤ ਵੱਡੇ ਸਹਿਯੋਗ ਨੇ ਨੰਬਰ ਰੇਡਰ ਦਾ। ਕਿ ਫਿੱਡੂ ਆ ਮੱਲਾ ਵਰਗਾ ਫਿੱਡੂ। ਵੱਡੇ ਮੈਚ ਦੀਆਂ ਟੀਮਾਂ ਉਹ ਮੈਦਾਨ ਵਿੱਚ ਆਉਣ। ਸਾਰੀਆਂ ਮਾਣਯੋਗ ਸਤਿਕਾਰਯੋਗ ਸ਼ਹੀਦਾਂ ਦਾ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਦਾ। ਲਓ ਸਾਹਮਣੇ kabaddi ਫੇਰ ਪਈ ਹੋਈ ਆ, ਚਾਰੇ ਜਾਫੀ ਤਿਆਰ ਬਰ ਤਿਆਰ ਨੇ। ਮੁਕਾਬਲਾ ਚੋਟੀ ਦਾ, ਬਾਬਾ ਜੀ ਦਾ ਮੇਲਾ। ਇਹ ਇੱਥੇ ਮਾਰ ਮੋੜਾ, ਬੱਲੇ ਬੱਲੇ, ਉੱਠ ਉੱਠ ਕਬੜੀ। ਇਹ ਇੱਥੇ ਇੱਥੇ ਸੁਹਾਗਾ ਸੁਹਾਗਾ ਮੜਾ ਬਚਾ ਕੇ ਬਚਾ ਕੇ ਬਚਾ ਕੇ ਬਚਾ ਕੇ ਬਾਪੂ ਸੁਹਾਗੇ ਤੇ ਬੈਠਾ ਬਾਪੂ ਜੀ। ਇਹ ਇਹ ਤੁਹਾਡੀ ਜ਼ਿੰਮੇਵਾਰੀ ਹੈ, ਪ੍ਰਬੰਧਕ ਵੀਰਾਂ ਦੀ ਵੀ ਹੈ। ਮਾੜਾ ਮਾੜਾ ਬੇਨਤੀ ਕਰੀਏ ਆਪਾਂ, ਮੇਰਾ ਫਰਜ਼ ਹੈ ਸੰਗਤ ਨੂੰ ਕਹਿਣਾ, ਮਾੜਾ ਪਿੱਛੇ ਕਰੋ ਜੀ, ਮਾੜਾ ਮਾੜਾ ਇਹਨਾਂ ਨੂੰ, ਮਾੜਾ ਮਾੜਾ ਪਿੱਛੇ। ਸੰਗਤ ਨੂੰ ਬੇਨਤੀ, ਜਿਹੜੀ ਲਾਈਨ ਛੱਡੋ ਯਾਰ। ਵੱਡੇ ਮੈਚ ਦੀਆਂ ਦੋਵੇਂ ਟੀਮਾਂ ਆ ਜਾਣਾ, ਆਹ ਲਾਈਨ ਛੱਡੋ ਜੀ ਮਾੜੀ ਮਾੜੀ। ਹਾਂ, ਥੋੜਾ ਥੋੜਾ ਪਿੱਛੇ ਨੂੰ ਜੇ ਪਤਾ ਲੱਗਿਆ ਜਿਹੜਾ ਇੱਥੇ ਝਾੜ ਜਿਹਾ ਜਾਂਦੇ ਆ।
ਵੱਡਿਆਂ ਪਲੇਅਰਾਂ ਦੀ ਸੱਟ ਸੁੱਟ ਵੱਜ ਜਾਂਦੀ ਹੈ। ਹਾਂ, ਵੱਜਦੀ ਉਹ ਮੈਂ ਤਾਂ ਆਉਂਦੇ ਮੈਂ ਕਿਹਾ।
ਆ ਸੁਹਾਗਾ ਜੇ ਮਾੜਾ ਜਿਹਾ ਪਿੱਛੇ ਨੂੰ ਹੋ ਜਾਣਾ, ਫੇਰ ਗੱਲ ਜਮਾਂ ਟਿਕਾਣੇ ਲੱਗ ਜਾਊਗੀ, ਕਿਉਂਕਿ ਯਾਰ ਕੋਈ ਵਿੱਚ ਵੱਜੂ ਭਲਵਾਨੇ ਦੇ, ਤੁਹਾਨੂੰ ਪਤਾ ਯਾਰ। ਹਾਂ, ਸੁਹਾਗਾ ਵੀ ਕਰੋ ਪਿੱਛੇ ਨੂੰ ਜੀ, ਬਹੁਤ ਧੰਨਵਾਦ। ਟਰੈਕਟਰ ਵੀ ਪਿੱਛੇ ਕਰੋ ਮਾੜਾ ਮਾੜਾ। ਹਾਂ, ਮੁੜ ਕੇ ਕੰਮ ਲੰਘ ਜਾਣਾ, ਮੇਲੇ ਨੇ ਲੰਘ ਜਾਣਾ, ਖਿੱਚਦੇ ਕੰਮ। ਲਓ ਇਧਰ ਮੁਕਾਬਲਾ ਬਹੁਤ ਚੋਟੀ ਦਾ।
ਸਿੰਘ ਜੀ ਕਿੰਗ ਗੁਰੂ ਦਾ ਖਾਲਸਾ kabaddi ਪਾਉਣ ਲਈ ਮੈਦਾਨ 'ਚ ਵਧਿਆ ਹੋਇਆ, ਨੰਬਰ ਆਪਣੀ ਟੀਮ ਦੇ ਵਾਸਤੇ ਜੋੜਦਾ ਆ ਕਿ ਨਾ ਫੜ। ਹਰਵਿੰਦਰ ਕੈਨੇਡਾ ਦੇ ਬਾਪੂ ਜੀ ਨੇ ਬਹੁਤ ਵੱਡੇ ਪਿਆਰ ਦਿੱਤੇ ਕੈਨੇਡਾ ਦੇ ਪਰਿਵਾਰ ਨੇ ਇਹਨਾਂ ਬੋਲਾਂ ਲਈ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਰਵਿੰਦਰ ਕੈਨੇਡਾ ਦਾ, ਬਾਬਾ ਖਵਾਜਾ ਖਜੀਜੀ ਦੇ ਨਾਂ ਤੇ ਬਹੁਤ ਵੱਡੇ ਮਾਣ ਪੁੱਜਦੇ ਕਰਦੇ ਆ। ਹਾਂ, ਗੁਰਸੇਵਕ ਸਿੰਘ ਜੀ ਆਲੇ ਦਾ ਵੀ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਆ। ਹਾਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਆ ਨਿਸ਼ਾਨ ਸਿੰਘ ਜੀ ਫਤਿਹ ਅਲਗਾ ਵੀ ਬਹੁਤ ਵੱਡੇ ਮਾਣ ਦਿੰਦੇ ਇਹਨਾਂ ਬੋਲਾਂ ਲਈ, ਬਹੁਤ ਬਹੁਤ ਧੰਨਵਾਦ ਆ ਵੀਰਾਂ ਦਾ। ਉਧਰ ਸਾਡੀਆਂ ਮਾਤਾਵਾਂ ਭੈਣਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ ਗੁਰੂ ਘਰ ਵਿੱਚ, ਤਨ ਮਨ ਦੇ ਨਾਲ ਸੇਵਾ ਕੀਤੀ ਬਾਬਾ ਜੀ ਦੇ ਦਰਬਾਰ ਤੇ ਸਾਰੇ ਸੇਵਾਦਾਰਾਂ ਦਾ। ਇੱਧਰ ਫੇਰ ਬੱਲੇ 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 ਬੱਲੇ, ਇੱਥੇ ਇੱਥੇ ਅੱਗੋਂ ਪਿੱਛੋਂ ਅੱਗੋਂ ਪਿੱਛੋਂ ਕਹਿੰਦਾ ਅੱਜ ਬੋਲ ਅੱਜ ਬੋਲ ਫੜ ਲਿਆ, ਗੁੱਟ ਫੜ ਕੇ ਬਣਾ ਲਿਆ ਉਹਨੇ। ਲੈ ਵੀ ਢੋਲੀ ਬਾਈ, ਤੈਨੂੰ ਵੀ ਮੌਕਾ ਦਿੰਦੇ, ਤੋਂ ਬਾਅਦ ਵੱਡੇ ਮੈਚ ਦੀਆਂ ਟੀਮਾਂ ਖਾੜੇ ਜਾ ਗਈਆਂ, ਫਿਰ ਸਵਾਰ ਕੇ ਦਗਾ ਨਾਲ ਹੀ ਨਾਲੇ ਆਪਾਂ ਇੱਕ ਫੋਟੋ ਕਰਵਾਵਾਂਗੇ। ਅੱਜ ਵਾਹਿਗੁਰੂ ਨੇ ਦਿਨ ਲਾਇਆ, ਮੌਸਮ ਬੜਾ ਸੋਹਣਾ, ਮੌਸਮ ਬਣਿਆ ਰਵੇ। ਇਹ ਇੱਥੇ, ਇਹ ਇੱਥੇ, ਇਹ ਇੱਥੇ, ਇਹ ਇੱਥੇ, ਤਾੜੀ ਮਾਰ ਦਿਓ ਦਰਸ਼ਕ ਵੀਰੋ। ਇਹ ਮੈਚ ਦੀਆਂ ਟੀਮਾਂ ਉਹ ਜਲਦੀ ਮੈਦਾਨ ਵਿੱਚ ਹੁਣ ਗੋਪੀ ਆਲੇਗਾ ਆਪਣੀ ਟੀਮ ਨੂੰ ਲੈ ਕੇ ਆਵੇ ਤੇ ਮੰਗਾ ਮਰੂਤੀ ਹਰੀ ਕੇ ਪੱਤਨ ਜ਼ਿਲ੍ਹੇ ਤਰਨਤਾਰਨ ਦੀ ਮੰਨੀ ਪਰਮੰਨੀ ਟੀਮ ਆ। ਬਹੁਤ ਵੱਡਾ ਢੇਰੀ ਵਾਲਾ ਸ਼ੋਅ ਮੈਚ ਹੋਣਾ। ਮੈਂ ਬੇਨਤੀ ਕਰੂੰ ਵੀ ਜਲਦੀ ਉਹ ਦੋਵੇਂ ਟੀਮਾਂ ਮੈਦਾਨ ਵਿੱਚ ਆ ਜਾਏ, ਕਿਉਂਕਿ ਮੌਸਮ ਥੋੜਾ ਤੁਹਾਨੂੰ ਪਤਾ ਵੀ ਥੋੜਾ ਤਾਂ ਵੀ ਲੱਗਾ ਤੇ ਮਿੰਨੀ ਮਿੰਨੀ ਪਾਉਣ ਵੀ ਤਾਂ, ਕਿਉਂਕਿ ਕਿਸਾਨ ਦੀਆਂ ਫਸਲਾਂ ਦਾ ਵੀ ਉਹਨੂੰ ਖਿਆਲ ਆ ਤੇ ਆਪਣੇ kabaddi ਦਾ ਵੀ ਖਿਆਲ ਆ। ਸਾਰਾ ਕੁਝ ਪ੍ਰਮਾਤਮਾ ਨੇ ਜੋ ਕਰਦਾ ਚੰਗਾ ਹੀ ਕਰਦਾ, ਪਰ ਆਪਾਂ ਦੋਵੇਂ ਟੀਮਾਂ ਨੂੰ ਬੇਨਤੀ ਕਰਦੇ ਵੀ ਜਲਦੀ ਮੈਦਾਨ ਵਿੱਚ। ਇਹ ਬੱਲੇ ਬੱਲੇ ਬੱਲੇ, ਫਿੱਡੂ ਫਿੱਡੂ ਗਿਆ, ਫਿੱਡੂ ਗਿਆ, ਮੇਲਾ ਬਣ ਗਿਆ, ਫਿੱਡੂ ਗਿਆ, ਫਿੱਡੂ ਗਿਆ, ਫਿੱਡੂ ਗਿਆ। ਤਾਵੇ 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 ਦੇ ਲੁੱਦੇ ਨੂੰ ਸਵਾਦ ਆਉਂਦਾ ਤਾੜੀ ਜੀ ਮਾਰ ਕੇ। ਹਾਂ, ਹਜੇ ਤਾਂ ਨਜ਼ਾਰੇ ਵੱਜ ਰਹੇ ਆ, ਤਾਈਏ ਤੁਹਾਨੂੰ ਕਿਹਾ ਵੀ ਸੁਹਾਗਾ ਦਾ ਟਰੈਕਟਰ ਮਾੜਾ ਪਿੱਛੇ ਨੂੰ ਕਰੋਗੇ ਨਾ। ਵੇਖੀ ਕਿੱਦਾਂ ਪੈਂਦਾ ਅੱਜ, ਵੇਖੀ ਕਿੱਦਾਂ ਪੈਂਦਾ। ਏ ਪਿਆਰ ਨਾਲ, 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 ਪਿਆਰ ਨਾਲ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂ, ਵਾਹਿਗੁਰੂ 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 ਵਾਹਿਗੁਰੂ। ਇਹ ਤਾਂ ਪੰਦਰਾਂ ਐ ਸੜਦੇ ਕਿ ਜੇ ਪਾਕਿਸਤਾਨ ਦੇ ਢੇਰੀ ਵਾਲਾ ਮੈਚ ਨਹੀਂ ਹੁੰਦਾ, ਲਾਹ ਲਾ ਸੜਦੇ ਆ। ਹਾਂ, ਉਹ ਮਾਰਦੇ ਕੋਸਤੀ ਲੈ ਭਲਵਾਨ ਚੱਪ ਕੱਢੀ ਜਾਂਦੇ ਮੁੰਡੇ, ਨਜ਼ਾਰੇ ਵੱਜੇ ਪਏ ਆ। ਸਾਰੀ ਸੰਗਤ ਬੜੀ ਖੁਸ਼ ਆ, ਬਾਗੋ ਬਾਗ ਆ। ਬਹੁਤ ਬਹੁਤ ਧੰਨਵਾਦ। ਇਹ ਤਾਜਦਾਰਾਂ ਦੇ ਨਾਲ ਮੀਰਾਂ ਦੇ ਦੀਵੇ ਬਾਲਦੇ ਸਦਾ ਫਕੀਰਾਂ ਦੇ। ਫੇਰ ਉਹੀ ਗੱਲ, ਉਹੀ ਗੱਲ, ਇਹ ਇੱਥੇ, ਇਹ ਇੱਥੇ, ਇਹ ਇੱਥੇ।
ਤਲੀ ਜਲੇਬੀ, ਗਰਮ ਪਕੌੜੇ, ਲੱਡੂ ਵੇਸਣ ਦੇ, ਤੇ ਭੰਗ ਘੋਲ ਕੇ ਪੀ ਗਈ ਬੀਬੀ ਰਹਿ ਗਈ ਵੇਚਣ ਦੇ, ਤੇ ਕੰਨ ਪੜਵਾਈ ਫਿਰਦਾ ਮੁੰਡਾ ਸਰਦਾਰਾਂ ਦਾ। ਆ ਮੇਲੀ ਬਣ ਕੇ ਵੇਖ ਮੇਲੀਆ ਮੇਲਾ ਯਾਰਾਂ ਦਾ। ਕੱਲ ਨੂੰ ਕਹਿੰਦੇ ਧਾੜੀਆਂ ਕਲੇਰ ਵਿੱਚ ਪਟਾਕੇ ਪੈਣੇ ਆ, ਐਨ ਗੱਲਾਂ ਟਿਕਾਣੇ ਲੱਗ ਜਾਣਗੀਆਂ। ਵੱਡਾ ਖੇਡ ਮੇਲਾ, ਵੱਡਾ ਜੋੜ ਮੇਲਾ ਤੇ ਮੈਂਡਰੀ ਕੱਲ ਰਣੇ ਪੁੱਜਣਾ। ਇੱਧਰ ਮੇਰੇ ਬਹੁਤ ਹੀ ਸਤਿਕਾਰਯੋਗ, ਬਹੁਤ ਵੱਡੇ ਪਿਆਰ ਸਤਿਕਾਰ ਵੀਰ ਦੇ ਰਹੇ ਆ ਧੰਨ ਧੰਨ ਬਾਬਾ ਖਵਾਜਾ ਪੀਰ ਜੀ ਦੇ ਨਾਂ ਤੇ ਹਰਪਾਲ ਸਿੰਘ ਸਰਪੰਚ ਆਲੇ ਵਾਲਾ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਦਾ, ਉਹ ਵੀ ਪੁੱਜ ਗਏ ਆ। ਸੁਖਦੇਵ ਸਿੰਘ ਜੀ ਢਿੱਲੋਂ ਸਰਪੰਚ ਫੱਤੇ ਵਾਲਾ, ਬਲਵਿੰਦਰ ਸਿੰਘ ਜੀ ਲਾਲਕਾ ਫੱਤੇ ਵਾਲਾ ਤੇ ਸੁਖਵੀਰ ਸਿੰਘ ਜੀ ਲਾਲਕਾ ਫੱਤੇ ਵਾਲਾ। ਹਾਂ ਬਾਬਾ ਦਾ ਦੱਬੀ ਵਾਲਾ, ਤੂੰ ਵੀ ਇੱਧਰ ਤੁਰਿਆ, ਦੱਬੀ ਵਾਲਾ ਕੰਮ ਹੈ। ਪ੍ਰੇਮ ਸਿੰਘ ਨੰਬਰਦਾਰ ਸੇਵਕ ਸਿੰਘ ਜੀ ਦੇ ਨਿਸ਼ਾਨੇ ਉਹ ਬਣਾਉਂਦੇ ਨਾ ਵੇਖਿਆ ਜੀ, ਜਿਵੇਂ ਮੱਕੀ ਜੀ ਜਿਹਨੇ ਜੱਟ ਜਿਵੇਂ ਝੋਟਾ ਨਹੀਂ ਕੱਢਦਾ, ਜਾਏ ਪਟਾਕੇ ਪੈਣੇ ਆ ਪਿੱਛੇ, ਤੁਸੀਂ ਆਪ ਹੀ ਹੋ ਜਾਣਾ ਜਦੋਂ ਗੱਡੀਆਂ ਛੱਡੀਆਂ ਨਾ ਮੁੱਠ ਕਰਕੇ ਇੱਧਰ ਨੂੰ। ਲਓ ਸਾਹਮਣੇ ਵੇਖੋ, ਇੱਧਰ ਖੇਡ ਮੈਦਾਨ 'ਚ ਫੇਰ kabaddi ਪੈ ਰਹੀ ਆ। ਸਾਰੇ ਵੀਰ, ਸਾਰੀ ਗ੍ਰਾਮ ਪੰਚਾਇਤ, ਸਾਰੀ ਪ੍ਰਬੰਧਕ ਕਮੇਟੀ, ਬਹੁਤ ਵੱਡੇ ਮਾਣ, ਬਹੁਤ ਵੱਡੇ ਸਤਿਕਾਰ ਵੀਰਾਂ ਨੇ ਦਿੱਤੇ ਇਹਨਾਂ ਬੋਲਾਂ ਲਈ, ਬਹੁਤ ਬਹੁਤ ਧੰਨਵਾਦ ਆ। ਐਨ ਪਟਾਕੇ ਪਈ ਜਾਂਦੇ ਆ, ਨੰਬਰਦਾਰਾਂ ਵੇਖ ਕੀ ਬਣੀ ਜਾਂਦਾ ਇੱਥੇ। ਠੀਕ ਹੈ, ਠੀਕ ਹੈ, ਬਣ ਗਈ ਗੱਲ। ਦੇ ਥਾਪੀ ਮੁੰਡੇ ਨੂੰ, ਦੇ ਥੱਲੇ ਤੇ ਕੌਣ ਲਾਉਂਦੇ ਨਹੀਂ ਤੇਰੇ ਬੰਬੇ ਬੰਬੇ ਵਾਲੇ ਮਿੱਠ ਗਏ। ਅਣਖੀਏ ਗੀਤ ਜੱਟ ਦੇ ਸਿਰਾਂ ਤੋਂ ਲਾਉਣ ਚੁੰਨੀਆਂ, ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਪੀਰ ਬਾਬਾ ਖਵਾਜਾ ਜੀ ਨੇ ਵੱਡੀ ਮਿਹਰ ਕੀਤੀ ਤੇ ਕੈਨੇਡਾ ਦੀ ਧਰਤੀ ਤੇ ਵੀ ਬੋਲ ਬੋਲ ਕੇ ਆਇਆ। ਤੁਹਾਡਾ ਚਾਹ ਕੇ ਵੀ ਮੈਂ ਦੇਣਾ ਨਹੀਂ ਦੇ ਸਕਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹਾਂ, ਸਰਦਾਰ ਸਵਰਨ ਸਿੰਘ ਜੀ ਪਹਿਲਵਾਨ ਤੇ ਸਰਦਾਰ ਅਨੂਪ ਸਿੰਘ ਜੀ ਪਹਿਲਵਾਨ ਉਹ ਵੀ ਪੁੱਜੇ ਹੋਏ ਨੇ, ਜਿਹੜੇ ਕਹਿੰਦੇ ਘੋੜੀਆਂ ਘੋੜੇ ਰੱਖਣ ਦੇ ਸ਼ੌਕੀਨ ਨੇ। ਸਰਦਾਰ ਅਨੂਪ ਸਿੰਘ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ। ਹਾਂ ਬਾਈ ਤਰਸੇਮ ਆ ਲੈ ਗਿਆ। ਬਾਈ ਤਰਸੇਮ ਕਿੱਦਾਂ? ਤਰਸੇਮ ਖਾਰਾ ਆਲੇ ਵਾਲੇ ਕਿੱਥੇ ਖੜਿਆ? ਆਓ ਵੇ ਸਾਹਮਣੇ ਆ ਜਾ ਇਹਨੂੰ। ਭਰਾ ਸਾਡੇ ਸਾਰੇ ਵੀਰ ਨੇ, ਨਵਿਆਂ ਦਾ ਚਾਅ ਹੁੰਦਾ ਨੌ ਦਿਨ ਦਾ, ਬੱਲਿਆ ਪੁਰਾਣੇ ਦਾ ਪੁਰਾਣੇ ਹੁੰਦੇ ਆ। ਇੱਧਰ ਵੇਖ ਕੀ ਬਣੀ ਜਾਂਦਾ ਗਿਆਨੀ, ਗਿਆਨੀ ਇੱਧਰ ਨੂੰ ਇੱਧਰ ਚੱਲ ਕੇ ਨਹੀਂ ਗਿਆ, ਗਿਆਨੀ ਗਿਆ, ਗਿਆਨੀ ਗਿਆ, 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 ਗਿਆ। ਮੇਲਾ ਬਣ ਗਿਆ ਬਾਈ। ਇਹਨੇ ਪਹਿਲਾਂ ਤੇਰੇ ਦਾਲੇ ਹੋਣਾ, ਇਹਦਾ ਮਾਣ ਕਰਨਾ ਵਾ ਜਿੰਦੇ ਮਿਹਰ ਸਿੰਘ ਵਾਲੇ ਦਾ। ਇਹ ਇਹਦਾ ਆਪਾਂ ਮਾਣ ਕਰਨਾ ਆਪਣੇ ਸਾਹ ਰੰਗ ਦੇ ਉੱਪਰ ਆ ਕੇ ਸਰੀਆ ਮੋੜ ਰਿਹਾ। ਲਓ ਸਾਹਮਣੇ, ਕਿਉਂਕਿ ਪਹਿਲਾਂ ਬਾਜੀਆਂ ਪੈਂਦੀਆਂ ਤੇ ਬਾਜੀਗਰ ਬਾਜੀ ਪਾਉਂਦੇ, ਤਾੜੀ ਮਾਰੋ। ਇਹਨੇ ਵੀ ਆਪਣੇ ਵਿਰਸੇ ਨੂੰ ਸਾਂਭ ਕੇ ਰੱਖਿਆ ਜਿੰਦੇ ਮਿਹਰ ਦੁਨੀਆ। ਸੋ ਸ਼ਾਮ ਦੁਪਹਿਰ ਨੂੰ ਖਾਏ ਰੋਟੀ ਤੇ ਸੀਨਾ ਆਪਣਾ ਤੰਦੂਰ ਵਿੱਚ ਕਰੇ ਛੱਲੀ, ਤੇ ਭੁੱਖੇ ਪੇਟ ਦੀ ਅੱਗ ਬੁਝਾਏ ਰੋਟੀ, ਬੇਸ਼ੁਕਰੇ ਨੂੰ ਰਾਸ ਨਾ ਆਏ ਰੋਟੀ। ਪ੍ਰੇਮ ਸਿੰਘ ਜੀ ਨੰਬਰਦਾਰ ਲਈ ਬਹੁਤ ਵੱਡੇ ਪਿਆਰ ਦਿੱਤੇ ਇਹਨਾਂ ਬੋਲਾਂ ਲਈ। ਹਰਵਿੰਦਰ ਕੈਨੇਡਾ ਦੇ ਬਾਪੂ ਜੀ ਲਈ ਵੱਡੇ ਪਿਆਰ। ਤੰਦਰਾ ਬਸ ਕਰ ਆਉਣਾ।
ਖਾਲਸਾ ਮੇਰੋ ਰੂਪ ਹੇਤ, ਪੁਰਜਾ ਪੁਰਜਾ ਕੱਟ ਮਰੇ ਕੰਬੂ ਨਾ ਛੱਡੇ ਖੇਤ। ਸਰਦਾਰ ਪ੍ਰੇਮ ਸਿੰਘ ਜੀ ਨੰਬਰਦਾਰ ਨੇ ਬਹੁਤ ਵੱਡੇ ਮਾਣ ਦਿੱਤੇ ਆ। ਅੱਜ ਵੱਡਾ ਭਾਈ ਤਰਸੇਮ ਨਹੀਂ ਨਜ਼ਰ ਆ ਰਿਹਾ। ਭਾਈ ਨੇ ਜਥੇਦਾਰ ਸਰਦਾਰ ਤਰਸੇਮ ਸਿੰਘ ਜੀ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਹਾਂ। ਆ ਇੱਕ ਦੋ ਕਬੱਡੀਆਂ ਪਾਉ ਲਓ, ਵੱਡੇ ਮੈਚ ਦੀਆਂ ਟੀਮਾਂ ਤਕਰੀਬਨ ਆ ਚੁੱਕੀਆਂ, ਜਿਹੜਾ ਵੱਡਾ ਮੈਚ ਆ। ਹਾਂ, ਆ ਕਿਹਨੂੰ ਦੇ, ਆ ਕਿਹਦਾ ਮਾਨ ਸਨਮਾਨ ਕਰਨਾ? ਇਹ ਗੁਰਨੂਰ ਫਤਿਹ ਦਾ ਮਾਨ ਸਨਮਾਨ ਹੋਰ। ਹਾਂ, ਠੀਕ ਹੈ, ਠੀਕ ਹੈ, ਧੰਨਵਾਦ, ਜਿਉਂਦੇ ਵਸਦੇ ਰਹੋ ਭਰਾ। ਪਤਾ ਨਹੀਂ ਕਿੱਥੇ ਮਾਲ ਮਹਾਰਾਜ ਨੇ ਮਿਹਰ ਕਰ ਦੇਣੀ, ਕਿਹਦਾ ਬੀਜੇ ਲੱਗ ਜਾਣਾ, ਕਿਹਦੀ ਚੜ੍ਹਦੀ ਕਲਾ ਦੇਣੀ, ਕਿਹਦੇ ਘਰੇ ਬਾਬੇ ਨੇ ਕਲਕਾਰੀਆਂ ਵੱਜਣ ਲਾ ਦੇਣੀਆਂ, ਪੁੱਤਰ ਦੀਆਂ ਦਾਤਾਂ ਬਖਸ਼ਣ ਕਰ ਦੇਣੀਆਂ। ਸਰਦਾਰ ਤਰਸੇਮ ਸਿੰਘ ਜੀ ਫਤਿਹ ਲਾਲ ਵਾਲਾ, ਉਹ ਵੀ ਬਹੁਤ ਫਤਿਹ ਲਗੇ ਨੂੰ ਬਹੁਤ ਵੱਡਾ ਜਿਹੜਾ ਮਾਣ ਸਨਮਾਨ ਦਿੱਤਾ ਜਾ ਰਿਹਾ, ਉਹਦਾ ਸਵਾਗਤ ਕੀਤਾ ਜਾ ਰਿਹਾ, ਉਹਨੂੰ ਗਿਫਟ ਦਿੱਤਾ ਜਾ ਰਿਹਾ। ਬੋਲੇ ਸੋ ਨਿਹਾਲ। ਬੜਾ ਸੁੰਦਰ ਗੁਲਦਸਤਾ ਦਿੱਤਾ ਜਾ ਰਿਹਾ ਗੁਰਨੂਰ ਫਤਿਹ ਲਗੇ ਲੈ ਵੀ ਨੌਜਵਾਨਾਂ, ਜਦੋਂ ਘਰੇ ਜਾ ਕੇ ਮਾਨ ਸਨਮਾਨ ਆਪਣੇ ਮਾਪਿਆਂ ਨੂੰ ਦੇਗਾ ਤੇ ਤੇਰਾ ਰੁਤਬਾ ਹੋਰ। ਮੁੰਡੇ ਦਾ ਮਾਨ ਸਨਮਾਨ ਵੀ ਕਰੋ ਸਾਰੇ।